ਸਾਡੇ ਸਿੱਖਿਆ ਮੰਤਰੀ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ ਤੇ ਰਿਬਨ ਕਟਾਈ ਦੀ ਰਸਮ ਵੀ ਅਦਾ ਹੋ ਚੁੱਕੀ ਹੈ। ਹੁਣ ਉਹ ਉਦਘਾਟਨ ਕਰਨ ਦੇ ਲਈ, ਕਮਰਿਆਂ ਦਾ ਉਦਘਾਟਨ ਕਰਨ ਲਈ ਅੱਗੇ ਵਧ ਰਹੇ ਹਨ। ਤੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਦੇ ਅਧੀਨ ਸਿੱਖਿਆ ਕ੍ਰਾਂਤੀ ਅਧੀਨ ਪੰਜਾਬ ਦੇ ਕੀ ਕਹਿੰਦੇ? ਠੀਕ ਹੈ।
ਪਿਆਰੇ ਬੱਚੇ, ਸਰਪੰਚ ਸਾਹਿਬ, ਸਮੂਹ ਆਮ ਆਦਮੀ ਪਾਰਟੀ ਦੀ ਟੀਮ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਸਭ ਨੂੰ 2022 ਚ ਵਾਅਦਾ ਕੀਤਾ ਸੀ ਕਿ ਸਾਨੂੰ ਇੱਕ ਮੌਕਾ ਦਿਓ ਤੇ ਅਸੀਂ ਸਰਕਾਰੀ ਸਕੂਲ, ਸਰਕਾਰੀ ਹਸਪਤਾਲ ਠੀਕ ਕਰਾਂਗੇ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਇਹ ਮੌਕਾ ਦਿੱਤਾ, ਇਸ ਮਹਾਨ ਪਵਿੱਤਰ ਹਲਕੇ ਦੀ ਸੇਵਾ ਬਖਸ਼ੀ ਤੇ ਮੇਰੇ ਤੇ ਗੁਰੂ ਸਾਹਿਬ ਦੀ ਰਹਿਮਤ ਹੋਈ, ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਸਿੱਖਿਆ ਮਹਿਕਮਾ ਮਿਲਿਆ ਜੀ, ਸਭ ਤੋਂ ਔਖਾ ਮਹਿਕਮਾ ਸੀ, ਪਰ ਅੱਜ ਖੁਸ਼ੀ ਇਸ ਗੱਲ ਦੀ ਹੈ ਕਿ ਪੂਰੇ ਪੰਜਾਬ 'ਚ ਸਿੱਖਿਆ ਕ੍ਰਾਂਤੀ ਮਨਾਈ ਜਾ ਰਹੀ ਹੈ। ਮੈਂ ਆਪ ਜੀ ਦੇ ਸਕੂਲ ਦੇ ਵਿੱਚ ਆਇਆ ਸੀ। ਅਸੀਂ ਇੱਕ ਮੁਹਿੰਮ ਚਲਾਉਂਦੇ ਹਾਂ, ਸਾਡਾ ਐਮਐਲਏ ਸਾਡੇ ਵਿੱਚ, ਉਸ ਦੇ ਪ੍ਰੋਗਰਾਮ ਦੇ ਤਹਿਤ ਮੈਨੂੰ ਅੱਜ ਵੀ ਯਾਦ ਹੈ, ਸਕੂਲ ਬਹੁਤ ਬੇਢੰਗਾ ਜਿਹਾ, ਚਾਰ ਦੀਵਾਰੀ ਹੈ ਨਹੀਂ, ਬਹੁਤ ਬੁਰੀ ਹਾਲਤ ਸੀਗੀ। ਅੱਜ ਇਸ ਗੱਲ ਦੀ ਦੇਖ ਕੇ ਖੁਸ਼ੀ ਆਈ ਕਿ ਸਕੂਲ ਦਾ ਜਿਹੜਾ ਨਕਸ਼ਾ ਹੈ ਉਹ ਬਦਲਦਾ ਪਿਆ, ਨਵਾਂ ਸਰੂਪ ਆ ਰਿਹਾ ਤੇ ਹਜੇ ਤਾਂ ਸਿਰਫ 30% ਪੈਸਾ ਲੱਗਿਆ, 70% ਪੈਸਾ ਹਜੇ ਇਹਦੇ ਤੇ ਲੱਗਣਾ ਹੈ। ਤੇ ਅੱਜ ਅਸੀਂ ਇਹ ਵੀ ਅਨਾਉਂਸ ਕਰਤਾ ਕਿ ਜਿਹੜੀ ਰਹਿੰਦੀ ਚਾਰ ਦੀਵਾਰੀ ਹੈ ਉਸ ਨੂੰ ਵੀ ਜਲਦ ਤੋਂ ਜਲਦ ਠੀਕ ਕੀਤਾ ਜਾਵੇ। ਮੈਂ ਟੀਚਰ ਸਾਹਿਬ ਨੂੰ ਪੁੱਛਿਆ ਕਿ ਕਿਉਂ ਨਹੀਂ, ਉਹ ਕਹਿੰਦੇ ਸਾਨੂੰ ਆਸ ਹੀ ਨਹੀਂ ਸੀ, ਸਾਨੂੰ ਤਾਂ ਲੱਗਿਆ ਕਿ ਠੀਕ ਹੈ, ਕਿਉਂਕਿ ਅਸੀਂ ਪਿਛਲੀਆਂ ਸਰਕਾਰਾਂ ਨੇ ਇੱਦਾਂ ਇਸ ਮਹਿਕਮੇ ਨੂੰ ਚਲਾਇਆ ਕਿ ਹਜੇ ਤੱਕ ਵੀ ਬਹੁਤ ਸਾਰੇ ਟੀਚਰਸ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਇੰਨੀ ਗ੍ਰਾਂਟਾਂ ਆ ਸਕਦੀਆਂ। ਤਾਂ ਬਾਕੀ ਜਿਹੜੀ ਰਹਿੰਦੀ ਚਾਰ ਦੀਵਾਰੀ ਹੈ ਹੈ ਤਾਂ ਹੈ, ਪਰ ਉਹ ਜਿੱਦਾਂ ਦੀ ਚਾਹੀਦੀ ਹੈ ਉਦਾਂ ਦੀ ਨਹੀਂ ਹੈ, ਉਸ ਦੇ ਵੀ ਪੈਸੇ ਤੇ 73 ਲੱਖ, 62 ਲੱਖ ਰੁਪਏ ਇੱਕ ਤੇ 7 ਲੱਖ ਰੁਪਏ ਬਾਉਂਡਰੀ ਵਾਲ, 70 ਲੱਖ ਰੁਪਇਆ ਇਕੱਲੇ ਸਕੂਲ ਨੂੰ, 40 ਲੱਖ ਰੁਪਇਆ ਤੁਹਾਡੇ ਗੁਆਂਢੀ ਸਕੂਲ ਨੂੰ, 1 ਕਰੋੜ 10 ਲੱਖ ਰੁਪਇਆ। ਤੇ ਹਜੇ ਇੱਥੇ ਅੰਤ ਨਹੀਂ, ਹਜੇ ਹੋਰ ਪੈਸੇ ਲਾਵਾਂਗੇ। ਇਸ ਸਕੂਲ ਨੂੰ ਸ਼ਾਨਦਾਰ ਬਣਾਉਣਾ, ਮੇਨ ਰੋਡ ਤੇ ਸਕੂਲ ਹੈ ਤੇ ਇਸ ਸਕੂਲ ਨੂੰ ਅਸੀਂ 12ਵੀਂ ਤੱਕ ਕਰਨਾ ਹੈ। ਪਰ ਉਸ ਤੋਂ ਪਹਿਲਾਂ, 12ਵੀਂ ਤੱਕ ਕਰਨ ਤੋਂ ਪਹਿਲਾਂ ਇਸ ਸਕੂਲ ਦੀ ਬਿਲਡਿੰਗ ਜਿਹੜੀ ਹੈ ਉਹ ਐਨ ਚਮਕਦਾਰ ਤਿਆਰ ਹੋਵੇ, ਸਾਇੰਸ ਲੈਬਸ ਹੋਣ, ਉਹਦੇ ਲਈ ਅਸੀਂ ਹੋਰ ਗ੍ਰਾਂਟ ਜਾਰੀ ਕਰ ਰਹੇ ਹਾਂ ਤਾਂ ਕਿ ਅਗਲੇ ਸਾਲ ਤੋਂ ਅਸੀਂ ਸਕੂਲ ਨੂੰ ਪਲੱਸ 2 ਤੱਕ ਕਰ ਦਈਏ। ਇਸ ਦੇ ਨਾਲ ਹੀ ਅਸੀਂ ਹੋਰ ਵੀ ਬਹੁਤ ਸਾਰੇ ਕੰਮ, ਚਾਹੇ ਹਰ ਘਰ ਨੂੰ ਮੁਫਤ ਬਿਜਲੀ ਦੇਣਾ ਹੋਵੇ, 55,000 ਤੋਂ ਵੱਧ ਸਰਕਾਰੀ ਨੌਕਰੀਆਂ, ਸਾਡੇ ਕੱਚੇ ਟੀਚਰਾਂ ਨੂੰ ਪੱਕੇ ਕਰਨਾ ਹੋਵੇ ਤੇ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੈ, ਜਿਸ ਦੇ ਤਹਿਤ ਅਸੀਂ ਪੰਜਾਬ ਪੁਲਿਸ ਦੀ ਵਧੀਆ ਕਾਰਜਕਾਰੀ ਕਰਕੇ ਅੱਜ ਜਿੰਨੇ ਵੀ ਛੋਟੇ ਵੱਡੇ ਸਮਗਲਰ ਹੈ, ਜਾਂ ਉਹ ਜੇਲ੍ਹ 'ਚ ਜਾਂ ਇਲਾਕਾ ਛੱਡ ਕੇ ਭੱਜ ਚੁੱਕੇ ਨੇ। ਹੁਣ ਬਸ ਇੰਨਾ ਕੰਮ ਕਰਨ ਦੀ ਲੋੜ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਗਰਾਊਂਡ ਬਣਾਈਏ, ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ ਤਾਂ ਕਿ ਅਸੀਂ ਜਿਹੜੀ ਇਹ ਲੜਾਈ ਹੈ ਇਹਦੇ ਵਿੱਚ ਆਪਣੀ ਭੂਮਿਕਾ ਨਿਭਾ ਸਕੀਏ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਦਿਲੋਂ ਧੰਨਵਾਦ ਕਰ ਰਿਹਾ ਮੈਨੂੰ ਇਹ ਮੌਕਾ ਦੇਣ ਲਈ। ਤੇ ਮੇਰਾ ਵਾਅਦਾ ਹੈ, ਅੱਜ ਮੈਂ ਹੈਡਮਾਸਟਰ ਮੈਡਮ ਨੂੰ ਇਹ ਵੀ ਕਿਹਾ ਕਿ ਇਹ ਬੱਚਿਆਂ ਦੀ ਯੂਨੀਫਾਰਮ ਬੜੀ ਡਲ ਹੈ, ਸਾਡੀ ਬੱਚਿਆਂ ਦੀ ਇਹ ਬਿਲਕੁਲ ਵਧੀਆ ਨਹੀਂ ਲੱਗ ਰਹੀ। ਅਗਲੇ ਸਾਲ ਤੋਂ ਇਹਨਾਂ ਨੂੰ ਕੋਈ ਪਿੰਕ ਕਲਰ, ਨੀਲਾ ਰੰਗ, ਐਨ ਇਹਨਾਂ ਦੀ ਇੰਨੀ ਪਿਆਰੀ ਸਾਡੀ ਬੱਚੀ ਹੈ, ਇੰਨੇ ਪਿਆਰੇ ਸਾਡੇ ਬੱਚੇ ਹੈ, ਇੰਨੀ ਸੋਹਣੇ ਸਾਡੇ ਬੱਚੇ ਹੈ, ਤਾਂ ਇਹਨਾਂ ਦੀ ਯੂਨੀਫਾਰਮ ਸਭ ਤੋਂ ਸੋਹਣੀ ਹੋਣੀ ਚਾਹੀਦੀ ਹੈ। ਤੇ ਤੁਹਾਡੀ ਜ਼ਿੰਮੇਵਾਰੀ ਹੈ ਕਿ ਮੇਰੀ ਇਹ ਬੱਚੀਆਂ, ਇਹਨਾਂ ਦੀ ਯੂਨੀਫਾਰਮ ਤੁਸੀਂ ਅਗਲੇ ਸਾਲ ਤੋਂ, ਕਿਉਂਕਿ ਇਸ ਸਾਲ ਜੇਕਰ ਇਸ ਸਾਲ ਦੇ ਹਜੇ ਤੱਕ ਫਾਈਨਲ ਨਹੀਂ ਹੋਈ, ਗ੍ਰਾਂਟ ਨਹੀਂ ਪਈ, ਤਾਂ ਇਸੀ ਸਾਲ ਤੋਂ ਨਹੀਂ, ਅਗਲੇ ਸਾਲ ਤੋਂ ਇੰਨੀ ਪਿਆਰੀ ਬੱਚੀਆਂ ਸਾਡੀਆਂ, ਇੰਨੇ ਪਿਆਰੇ ਬੱਚੇ ਹੈ, ਇਹਨਾਂ ਦੀ ਸਮਾਰਟ ਯੂਨੀਫਾਰਮ ਹੋਵੇ, ਵਧੀਆ ਕਲਰ ਹੋਵੇ ਤੇ ਜਿੱਥੇ ਵੀ ਮਿਲਣ ਪਤਾ ਲੱਗੇ ਕਿ ਕੋਟਲੇ ਦੇ ਸਕੂਲ ਦੇ ਬੱਚੇ ਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।